ਹੈਗਾ ਜੋ ਸਾਡਾ ਜਿਹੜਾ ਹੈਗਾ ਕਿ ਪੰਜਾਬ ਦੇ ਵਿੱਚ ਪਹਿਲਾਂ ਵੀ ਜਿਹੜੀ ਹੈਗੀ ਆ, ਇਹ ਜਿਹੜੀ ਪੋਸਤ ਉਹਨੂੰ ਕਹਿੰਦੇ ਸੀਗੇ ਜਾਂ ਡੋਡੇ ਕਹਿੰਦੇ ਸੀਗੇ, ਉਹਨਾਂ ਦੀ ਖੇਤੀ ਹੁੰਦੀ ਸੀ, ਪਰਮਿਟ ਮਿਲਦੇ ਹੁੰਦੇ ਸੀ। ਫਿਰ ਇਹ ਜਿਹੜੇ ਹੈਗੇ ਆ ਸਾਰਾ ਉਹ ਮਤਲਬ ਉਹਦੇ ਵਾਸਤੇ ਜਿੰਨਾ ਕਿਸੇ ਨੂੰ ਪਰਮਿਟ ਮਿਲਦੇ ਸੀ, ਓਨੇ ਬੀਜਦੇ ਸੀ। ਸੋ ਉਹਦੇ ਵਾਸਤੇ ਜਦੋਂ ਫਿਰ ਇਹ ਪਰਮਿਟ ਬੰਦ ਹੋ ਗਏ, ਫਿਰ ਇਹਦੇ ਉੱਤੇ ਰੋਕ ਲੱਗ ਗਈ, ਫਿਰ ਇਹ ਬਲੈਕ 'ਚ ਵਿਕਣ ਲੱਗਦੇ। ਉਦੋਂ ਦੇ ਜਦੋਂ ਦੇ ਰੋਕ ਲੱਗੀ, ਉਦੋਂ ਦੇ ਬਲੈਕ 'ਚ ਵਿਕਦੇ ਆ। ਪਹਿਲਾਂ 'ਚ ਇਹਦੀ ਕੋਈ ਬਲੈਕ ਨਹੀਂ ਸੀ, ਕਿਉਂਕਿ ਸਾਰੇ ਜਿਹੜੇ ਹੈਗੇ ਉਸ ਵੇਲੇ ਵੀ ਡੋਡੇ ਖਾਣ ਵਾਲੇ ਬਹੁਤ ਘੱਟ ਸੀਗੇ। ਪਰ ਇਹਦਾ ਜਿਸ ਤਰ੍ਹਾਂ ਹੁਣ ਸ਼ਰਾਬ ਦੇ ਠੇਕੇ ਆ, ਜਦੋਂ ਕਿ ਬਹੁਤ ਇਹ ਖਤਰਨਾਕ ਜਿਹੜੀ ਹੈਗੀ ਆ, ਜਿਹਨੂੰ ਕੋਈ ਵੀ ਚਾਹੁੰਦਾ ਨਹੀਂ ਗਾ ਵੀ ਘਰ ਵਿੱਚ ਵੜੇ, ਪਰ ਫਿਰ ਵੀ ਜਿਹੜਾ ਹੈਗਾ ਇਹ ਖੁੱਲ੍ਹੀ ਸਰੇਆਮ ਇਹ ਵਿਕ ਰਹੀ ਹੈ, ਜਿਹਦੇ ਨਾਲ ਬਹੁਤ ਲੜਾਈਆਂ ਫਸਾਦ ਵੀ ਹੁੰਦੇ ਆ। ਸੋ ਇਹ ਜਿਹੜੇ ਨਸ਼ੇ ਆ, ਜਿੱਦਾਂ ਨੂੰ ਕਹੀਏ ਵੀ ਡੋਡੇ ਆ ਜਾਂ ਅਫੀਮ ਆ, ਇਹ ਜ਼ਿਆਦਾ ਲੋਕ ਉਹ ਗਰੀਬ ਕਰਦੇ ਆ, ਜਿਹਨੇ ਖੇਤਾਂ 'ਚ ਕੰਮ ਕਰਦੇ ਆ, ਮਜ਼ਦੂਰ ਆ, ਜਾਂ ਮੰਡੀਆਂ ਦੇ ਵਿੱਚ ਦਿਨ ਰਾਤ ਕੰਮ ਕਰਨ ਵਾਲੇ, ਉਹ ਇਸ ਚੀਜ਼ ਨੂੰ ਸੇਵਨ ਕਰਦੇ ਆ। ਤੇ ਜਦੋਂ ਉਹਨਾਂ ਉੱਤੇ ਰੋਕ, ਹੁਣ ਜਿਹੜੇ ਡੋਡੇ ਆ, ਇਹ ਇਸ ਵੇਲੇ ਵੀ ਮਾਰਕੀਟ ਦੇ ਵਿੱਚ 6000 ਨੂੰ ਮਿਲਦੇ ਆ, ਲੈ ਲਓ ਜਿੱਥੇ ਮਰਜ਼ੀ ਆ। ਜੇ ਕੋਈ ਕਹੇ ਨਹੀਂ ਆ ਨਾ, ਹੁਣ ਵੀ, ਕਿਉਂਕਿ ਜਿਹੜੇ ਪੀਣ ਵਾਲੇ ਉਹਨਾਂ ਨੇ ਲੈਣੇ ਹੀ ਆ। ਜੇ ਇਹ 250 ਨੂੰ ਸੀ ਤਾਂ ਵੀ ਮਿਲਦੇ ਸੀ, ਜੇ 2.5 ਰੁਪਏ ਕਿਲੋ ਸੀ ਤਾਂ ਵੀ ਵਿਕਦੇ ਸੀ, ਕਿਉਂਕਿ ਉਹਨਾਂ ਦੀ ਲੋੜ ਆ। ਲੋੜ ਇਹ ਆ ਕਿ ਜਿਸ ਤਰ੍ਹਾਂ ਜਿਹੜੀ ਹੈਗੀ ਆ, ਜੇ ਕੋਈ ਡਰੱਗੀ ਹੋ ਗਿਆ, ਹੁਣ ਅਸੀਂ ਜਿਹੜੀ ਡਰੱਗੀ ਜਿਨ੍ਹਾਂ ਨੂੰ ਉਹ ਸੈਂਟਰਾਂ ਵਿੱਚ ਲੈ ਕੇ ਜਾਂਦੇ ਆ, ਉੱਥੇ ਜਿਹੜੀ ਦਵਾਈ ਦਿੰਦੇ ਉਹ ਵੀ ਡਰੱਗ ਆ, ਉਹ ਵੀ ਜਿਹੜੀ ਹੈਗੀ ਆ, ਜਿਨ੍ਹਾਂ ਨੂੰ ਉਹ ਗੋਲੀਆਂ ਖਾਣੀ ਸ਼ੁਰੂ ਕਰ ਦਿੱਤੇ ਆ ਜਿਹੜੀਆਂ ਅਸੀਂ ਉਹ ਜਿਹੜੀਆਂ ਚੀਜ਼ਾਂ ਨੂੰ ਕਿ ਜਿਹੜੀ ਤਾਂ ਸਿੰਥੈਟਿਕ ਨਸ਼ਾ ਉਹ ਤਾਂ ਇੱਥੇ ਆਮ ਮਿਲਦਾ। ਸੋ ਇਹ ਜਿਹੜਾ ਹੈਗਾ ਜਿਹੜੇ ਗਰੀਬ ਲੋਕ, ਆਮ ਲੋਕ ਜਿਹੜੇ ਹੈਗੇ ਆ, ਉਹਨਾਂ ਵਾਸਤੇ ਆ। ਅਸੀਂ ਨਹੀਂ ਕਹਿੰਦੇ ਨਸ਼ਾ ਖਾਣਾ ਬਹੁਤ ਮਾੜੀ ਗੱਲ ਆ, ਨਸ਼ਾ ਨਹੀਂ ਖਾਣਾ ਚਾਹੀਦਾ, ਨਸ਼ਾ ਸਿਹਤ ਲਈ ਹਾਨੀਕਾਰਕ ਆ, ਪਰ ਜਿਹੜੇ ਹੈਗੇ ਆ, ਜਿਹੜੇ ਕੋਈ ਲੱਗ ਚੁੱਕੇ ਆ।
ਬਾਬਾ ਜੀ, ਇਹ ਤਰਕ ਇਹ ਦਿੱਤਾ ਜਾ ਰਿਹਾ ਕਿ ਕਿਸਾਨ ਇਹਦੇ ਨਾਲ ਖੁਸ਼ਹਾਲ ਹੋ ਜਾਊਗਾ।
ਨਹੀਂ, ਕਿਸਾਨੀ ਵਾਲੀ ਜਿਹੜੀ ਗੱਲ ਹੈਗੀ ਆ, ਉਹ ਧੰਦੇ ਦੇ ਤੌਰ ਦੇ ਉੱਤੇ ਜਿਹੜਾ ਹੈਗਾ ਕਿਸਾਨੀ ਨੂੰ ਕਿੰਨਾ ਲਾਭ ਹੋ ਸਕਦਾ, ਉਹ ਤਾਂ ਵੱਖਰੀ ਗੱਲ ਆ। ਉਹਦੇ ਉੱਤੇ ਕੀ ਹੈਗਾ ਵਾ ਕੀ ਨਹੀਂ, ਉਹਦੇ ਬਾਰੇ ਨਹੀਂ ਸਾਨੂੰ ਪਤਾ ਉਹ ਕੀ ਹੈ, ਉਹਦੀ ਉਪਜ ਹੋਊਗੀ। ਪਰ ਅਸੀਂ ਕਹਿੰਦੇ ਜਿਹੜਾ ਡਰੱਗ ਆ, ਉਹ ਸਿੰਥੈਟਿਕ ਡਰੱਗ ਜਿਹੜਾ ਹੈ, ਜਿਹੜਾ ਪਤਾ ਨਹੀਂ ਕਿੱਥੋਂ ਬਣਦਾ, ਲੋਕਾਂ ਨੂੰ, ਬੱਚਿਆਂ ਨੂੰ ਮਾਰੀ ਜਾ ਰਿਹਾ। ਇੱਕ ਉਹ ਡਰੱਗ ਸੀ ਜਿਹੜਾ ਸਦੀਆਂ ਤੋਂ ਜਿਹੜੇ ਹੈਗੇ ਉਹ ਲੋਕ ਵਰਤਦੇ ਸੀ, ਉਹ ਜਿਹੜਾ ਇੰਨਾ ਉਹਦੇ ਉੱਤੇ ਜ਼ਮਾਨਤ ਹੀ ਨਹੀਂ ਹੁੰਦੀ। ਜਿਹੜਾ ਚਿੱਟਾ ਵੇਚਦਾ ਉਹ ਦੂਸਰੇ ਦਿਨ ਘਰ ਹੁੰਦਾ, ਤੇ ਜਿਹੜਾ ਉਹ ਦੂਸਰਾ ਹੈਗਾ ਉਹ 3 ਸਾਲ, 10 ਸਾਲ ਉਹਦੀ ਜ਼ਮਾਨਤ ਨਹੀਂ ਹੁੰਦੀ। ਤੇ ਜਦੋਂ ਕਿ ਇਹ ਜਿਹੜੀ ਚੀਜ਼ ਨੂੰ ਸਮਾਨਤਾ ਹੋਣੀ ਚਾਹੀਦੀ ਹੈ, ਨਸ਼ਾ ਕੋਈ ਵੀ ਨਾ ਹੋਵੇ, ਤੇ ਸ਼ਰਾਬ ਦੇ ਠੇਕੇ ਕਿਉਂ ਬੰਦ ਹੋਣੇ ਚਾਹੀਦੇ?
ਸ਼ਰਾਬ ਦੇ ਠੇਕੇ ਬੰਦ ਹੋਣੇ ਚਾਹੀਦੇ। ਜੇ ਕੋਈ ਉਹ ਕਿਸੇ ਨੂੰ ਹੈ ਕਿ ਹੁਣ ਸ਼ਰਾਬ ਦੇ ਠੇਕਿਆਂ ਤੇ ਲੋਕ ਲਾਈਨਾਂ ਲਾਈ ਖੜੇ ਆ।
ਔਰ ਉਹ ਸਰਕਾਰਾਂ ਕਹਿੰਦੀਆਂ ਸਾਡਾ ਰੈਵਨਿਊ।
ਉਹ ਇਹਦੇ ਤੋਂ ਵੀ ਰੈਵਨਿਊ ਸਰਕਾਰਾਂ ਨੂੰ ਆਊਗਾ ਨਾ। ਉਹਨਾਂ ਦੇ ਕਾਰਡ ਬਣਾ ਦੇਣ ਜਿਹੜੇ ਜਿਹੜੇ ਯੂਜ਼ ਟੂ ਆ, ਨਵਿਆਂ ਨੂੰ ਨਾ ਦੇਣ ਨਾ ਹੋਣ, ਜਿਹੜੇ ਉਹ ਯੂਜ਼ ਟੂ ਆ ਉਹ ਘੱਟੋ ਘੱਟ ਜਿਹੜੇ ਹੈਗੇ ਉਹਨਾਂ ਦਾ ਸ਼ੋਸ਼ਣ ਤਾਂ ਨਾ ਹੋਵੇ ਨਾ। ਉਹ ਜਦੋਂ ਉਹਨਾਂ ਦੀ ਲੁੱਟ ਹੋ ਰਹੀ ਹੈ, ਉਹ ਜਿਹੜੀ ਹੈਗੀ ਆ ਡੋਡਿਆਂ ਦੀ ਜਗ੍ਹਾ ਘੋੜਿਆਂ ਦੀ ਲੱਤਾਂ ਪਾ ਕੇ ਜਾਂ ਉਹਨਾਂ ਨੂੰ ਇਹੋ ਜਿਹੇ ਖਵਾਉਂਦੇ ਆ, ਉਹ ਜਿਹੜੇ ਹੈਗੇ ਆ, ਕਿਉਂਕਿ ਲੱਗੇ ਹੋਏ ਆ। ਸੋ ਉਹਨਾਂ ਦਾ ਜਿਹੜੇ ਹੈਗੇ ਆ ਗਰੀਬ ਲੋਕ ਆ, ਤੇ ਜਿਹੜਾ ਇਹ ਅਮੀਰਾਂ ਦਾ ਨਸ਼ਾ ਵਾ, ਸ਼ਰਾਬ ਆ, ਉਹ ਹਰ ਸਾਲ ਠੇਕੇ ਇੱਕ ਹੋ ਸਕਦੇ ਆ। ਤੇ ਇਹ ਜਿਹੜਾ 2 ਰੁਪਈਆਂ ਦਾ ਜਿਹੜਾ ਹੈਗਾ ਤੇ 4 ਰੁਪਈਏ ਕਿਲੋ ਵਾਲੇ ਡੋਡੇ ਜਿਹੜੇ 6000 ਨੂੰ ਵਿਕਦੇ ਆ, ਇਹ ਵੀ ਤਾਂ ਜਿਹੜੀ ਹੈਗੀ ਆ ਉਹੀ ਚੀਜ਼ ਆ ਨਾ, ਇਹ ਬਲੈਕ ਵਿੱਚ ਸਾਰਾ ਕੁਝ ਹੋ ਰਿਹਾ। ਜਿਹੜੇ ਲੋਕ ਪੀੜਤ ਆ, ਜਿਹੜੇ ਹੁਣ ਨਹੀਂ ਹਟ ਸਕਦੇ, ਉਹਨਾਂ ਨੂੰ ਡਾਕਟਰ ਦੱਸਣ, ਤੇ ਜਿਹੜੇ ਨਹੀਂ ਆ ਉਹਨਾਂ ਨੂੰ ਰੋਕੋ। ਕਿਸੇ ਨੂੰ ਨਹੀਂ ਮਿਲੂਗੀ, ਨਾ ਚਿੱਟਾ ਮਿਲੂਗਾ, ਨਾ ਜਿਹੜੀ ਹੈਗੀ ਅਫੀਮ ਮਿਲੂਗੀ, ਨਾ ਡੋਡੇ। ਜਿੱਥੇ ਜਿਹੜੇ ਲੋੜਵੰਦ ਆ ਉਹਨਾਂ ਨੂੰ ਤਾਂ ਜਿਹੜਾ ਹੈਗਾ ਉਹਨਾਂ ਨੂੰ ਕਿਉਂ, ਉਹ ਜਿੰਨੀਆਂ ਦਵਾਈਆਂ ਸਾਰੀਆਂ ਉਹਨਾਂ ਦੇ ਵਿੱਚ ਅਫੀਮ ਤੋਂ ਬਣਦੀਆਂ, ਜਿੰਨੀਆਂ ਦਰਦ ਨਿਵਾਰਕ ਆ, ਤਦੇ ਲੋਕ ਜਿਹੜੀ ਹੈਗੀ ਆ ਉਹ ਖੰਘ ਵਾਲੀ ਦਵਾਈ ਸੀ ਉਹਨੂੰ ਖਾਣ ਲੱਗ ਪਏ ਕਿ ਉਹਦੇ ਵਿੱਚ ਉਹੀ ਸਾਲਟ ਸੀ, ਉਹੀ ਨਸ਼ਾ ਸੀ। ਸੋ ਇਸ ਵਾਸਤੇ ਜਿਹੜਾ ਹੈਗਾ ਡਰੱਗ ਡਰੱਗ ਹੀ ਆ, ਜਿੰਨੀਆਂ ਦਵਾਈਆਂ ਦੀਆਂ ਦੁਕਾਨਾਂ ਸਾਰੀਆਂ ਡਰੱਗ ਆ, ਪਰ ਉਹ ਸੀਮਤ ਮਾਤਰਾ ਦੇ ਵਿੱਚ ਆ। ਪਰ ਇਹ ਜਿਹੜਾ ਡਰੱਗ ਆ, ਚਿੱਟਾ ਵਾ ਜਾਂ ਦੂਸਰਾ, ਇਹਨਾਂ ਦੇ ਜਿਹੜੀ ਹੈਗੀ ਆ, ਇਹਨਾਂ ਦੇ ਉੱਤੇ ਕੋਈ ਕੰਟਰੋਲ ਨਹੀਂ ਕਿਸੇ ਦਾ। ਸੋ ਇਸੇ ਕਰਕੇ ਨਹੀਂ ਕਿ ਇਹ ਜਿਹੜਾ ਹੈਗਾ ਵਾ ਬਲੈਕ ਚ ਮਿਲਦਾ। ਸੋ ਕੋਈ ਵੀ ਚੀਜ਼ ਆ, ਹਰ ਚੀਜ਼ ਦੇ ਫਾਇਦੇ ਵੀ ਹੁੰਦੇ ਆ ਤੇ ਨੁਕਸਾਨ ਹੁੰਦੇ ਆ। ਨਸ਼ਾ ਕਿਸੇ ਦਾ ਕੋਈ ਨਹੀਂ ਕੁਛ ਸਵਾਰਦਾ। ਨਸ਼ੇ ਦੇ ਨਾਲ ਕਿਸੇ ਦਾ ਕੋਈ ਘਰ ਨਹੀਂ ਬਣਦਾ, ਕਿਸੇ ਦੀ ਕੋਈ ਸਿਹਤ ਨਹੀਂ ਬਣਦੀ, ਕਿਸੇ ਦਾ ਕੋਈ ਇਹਦਾ ਜਿਹੜਾ ਹੈਗਾ ਕੋਈ ਇੱਜ਼ਤ ਨਹੀਂ। ਸੋ ਪਰ ਫਿਰ ਵੀ ਜਿਹੜਾ ਹੈਗਾ ਇਹ ਜਿਹੜਾ ਜੋ ਕੁਛ ਕੋਹੜ ਹੈ, ਜਿਹਦੇ ਨਾਲ ਅਨੇਕਾਂ ਮਾਵਾਂ ਜਿਹੜੀਆਂ ਹੈਗੀਆਂ ਤੜਫਦੀਆਂ, ਜਿਨ੍ਹਾਂ ਦੇ ਬੱਚੇ ਉਹ ਲੱਗ ਜਾਂਦੇ ਆ, ਸਾਰੀਆਂ ਜਿੰਨੀਆਂ ਚੋਰੀਆਂ ਦਾ ਕਾਰਨ ਕੀ ਆ? ਤੇ ਨਸ਼ੇ ਵਾਲੇ ਲਾ ਕੇ ਜਾਂਦੇ। ਕੋਈ ਕੁਛ ਕਹੀ ਜਾਵੇ, ਪਰ ਰਿਐਲਿਟੀ ਹੈ ਸਾਡੇ ਸਮਾਜ ਦੀ। ਸੋ ਇਹਨਾਂ ਦੇ ਇੱਕ ਜਿਹੜੀ ਹੈਗੀ ਸਾਨੂੰ ਵਿਚਾਰ ਕੇ ਸੋਚਣ ਦੀ ਲੋੜ ਹੈ ਕੀ ਹੋਣਾ ਚਾਹੀਦਾ, ਕਿ ਹਰ ਇੱਕ ਦੀ ਆਪੋ ਆਪਣੀ ਰਾਏ ਹੋ ਸਕਦੀ ਹੈ, ਉਹਦੇ ਉੱਤੇ ਕੀ ਫਾਇਦਾ ਕੀ ਤੇ ਨੁਕਸਾਨ ਹੈ, ਇਹਦੇ ਉੱਤੇ ਡਿਬੇਟ ਹੋਣੀ ਚਾਹੀਦੀ ਹੈ। ਅਸੀਂ ਨਹੀਂ ਕਹਿੰਦੇ ਕਿ ਜਿਹੜੀ ਕੋਈ ਚੀਜ਼ ਕਿਸੇ ਨੂੰ ਇੱਕ ਨੂੰ ਚੰਗੀ ਲੱਗਦੀ ਹੈ, ਦੂਸਰੇ ਨੂੰ ਚੰਗੀ ਲੱਗਦੀ ਹੋਵੇ। ਇਹ ਨਹੀਂ ਚੀਜ਼ ਵੀ ਇੱਥੇ ਖੁੱਲੀ ਪਈ ਕੋਈ ਚੀਜ਼ ਹੋਵੇ, ਉੱਥੋਂ ਸਾਰੇ ਉਹ ਦੇਖ ਕੇ ਖਾਈ ਜਾਣ। ਜਿਹਨੇ ਖਾਣੀ ਹੈ, ਜਿਹਦੀ ਖੁਰਾਕ ਆ, ਉਹਨੇ ਖੁੱਲੀ ਵੀ ਖਾਣੀ ਹੈ, ਜੇ ਨਹੀਂ ਆ ਉਹਨੇ ਜਿਹੜੀ ਹੈਗੀ ਉਹ ਬਲੈਕ 'ਚ ਖਾਊਗਾ। ਸੋ ਇਹਦੇ ਉੱਤੇ ਖੁੱਲੀ ਡਿਬੇਟ ਹੋਣੀ ਚਾਹੀਦੀ ਹੈ, ਕੀ ਚੰਗਾ ਕੀ ਮੰਦਾ। ਨਸ਼ਾ ਕੋਈ ਵੀ ਸਿਹਤ ਵਾਸਤੇ ਨਹੀਂ ਚੰਗਾ।